ਹਾਂਜੀ, ਉਦਯੋਗਪਤੀ ਆਪਣੀ ਮਿਹਨਤ ਨੂੰ ਕਿਵੇਂ ਮਿੱਟੀ ਦੇ ਵਿੱਚ ਮਿਲਾਉਂਦੇ ਨੇ, ਤੇ ਮੈਂ ਤੁਹਾਨੂੰ ਨਾ ਇੱਕ ਐਗਜ਼ਾਮਪਲ ਦੇ ਕੇ ਦੱਸਦਾ। ਫੋਰ ਐਗਜ਼ਾਮਪਲ, ਮੰਨ ਲਓ ਇੱਕ ਕਿਸਾਨ ਹੈ, ਉਹਨੇ 5 ਰੁਪਏ ਕਿਲੋ ਟਮਾਟਰ ਵੇਚੇ। ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਵੀ ਤੁਹਾਡੀ ਕਮਾਈ ਹੈ, ਜਿੰਨੀ ਵੀ ਤੁਸੀਂ ਮਿਹਨਤ ਕਰਦੇ ਹੋ, ਉਹਦੇ ਹਿਸਾਬ ਨਾਲ ਜਿੰਨੀ ਤੁਹਾਡੀ ਕਮਾਈ ਹੈ, ਉਹਨੂੰ ਕੈਲਕੂਲੇਟ ਕਰਕੇ ਦੇਖ ਲਿਓ। ਮੈਂ ਕਿਸਾਨ ਦੀ ਐਗਜ਼ਾਮਪਲ ਇਸ ਕਰਕੇ ਲੈ ਰਿਹਾ ਕਿਉਂਕਿ ਇੱਕ ਇਹ ਤਾਜ਼ਾ ਉਦਾਹਰਨ ਹੈ। ਤਾਂ ਇੱਕ ਕਿਸਾਨ 5 ਰੁਪਏ ਕਿਲੋ ਟਮਾਟਰ ਵੇਚਦਾ ਹੈ, ਸਾਰਾ ਆਪਣਾ ਖਰਚਾ ਵਿੱਚ ਲਾ ਕੇ, ਆਪਣੀ 3-4 ਮਹੀਨਿਆਂ ਦੀ ਮਿਹਨਤ ਵਿੱਚ ਲਾ ਕੇ, ਤੇ ਜਿਹਨੇ ਵੀ ਉਹ ਕਿਸਾਨ ਨਾਲ ਮਦਦ ਕੀਤੀ, ਮਿਹਨਤ ਕੀਤੀ, ਮਜ਼ਦੂਰੀ ਕੀਤੀ, ਤਾਂ ਉਹਦੀ ਵੀ ਸਾਰੀ ਮਿਹਨਤ ਵਿੱਚ ਲਾ ਕੇ ਤੇ ਟਰੈਕਟਰ ਦਾ ਸਾਰਾ ਖਰਚਾ ਲਾ ਕੇ, ਬੀਜ ਦਾ ਸਾਰਾ ਖਰਚਾ ਲਾ ਕੇ, ਤਾਂ ਕਿਸਾਨ ਨੇ 5 ਰੁਪਏ ਕਿਲੋ ਟਮਾਟਰ ਵੇਚੇ। ਤਾਂ ਕਿਸਾਨ ਨੇ 100 ਕਿਲੋ ਟਮਾਟਰ ਵੇਚਿਆ ਤੇ ਉਹਨੂੰ 500 ਰੁਪਏ ਮਿਲ ਗਿਆ। ਤੇ ਕਿਸਾਨ 500 ਰੁਪਏ ਆਪਣੇ ਘਰੇ ਲੈ ਜਾਂਦਾ, ਆਪਣੀ ਘਰ ਵਾਲੀ ਨੂੰ ਫੜਾ ਦਿੰਦਾ ਜਾ ਕੇ, ਤੇ ਉਹਨੂੰ ਕਹਿੰਦਾ ਵੀ ਇਹ 500 ਰੁਪਏ ਨੂੰ ਸੰਭਾਲ ਕੇ ਰੱਖ, ਜਦੋਂ ਆਪਾਂ ਆਪਣੀ ਕੁੜੀ ਦਾ ਵਿਆਹ ਕਰਾਂਗੇ ਤਾਂ ਉਦੋਂ ਇਹ ਪੈਸੇ ਨੇ ਜਿਹੜੇ ਕੰਮ ਆਉਣਗੇ। ਤਾਂ 3-4 ਮਹੀਨਿਆਂ ਬਾਅਦ ਮਾਰਕੀਟ ਦੇ ਵਿੱਚ ਜਿੰਨਾ ਵੀ ਟਮਾਟਰ ਹੁੰਦਾ ਉਹ ਸਾਰਾ ਅਡਾਨੀ ਖਰੀਦ ਲੈਂਦਾ, ਆਪਣੇ ਕੋਲੇ ਸਟੋਰ ਕਰਕੇ ਰੱਖ ਲੈਂਦਾ ਬੈਂਕਾਂ ਦੇ ਨੋਟਾਂ ਨਾਲ ਤੇ ਪਰਚੀਆਂ ਨਾਲ। ਤਾਂ ਉਧਰੋਂ ਕਿਸਾਨ ਆਪਣੀ ਕੁੜੀ ਦਾ ਵਿਆਹ ਰੱਖ ਲੈਂਦਾ, ਘਰੇ ਹਲਵਾਈ ਬਿਠਾ ਲੈਂਦਾ, ਤੇ ਹਲਵਾਈ ਜਦੋਂ ਕਿਸਾਨ ਨੂੰ ਸਮਾਨ ਲੈ ਕੇ ਆਉਣ ਵਾਸਤੇ ਕਹਿੰਦਾ, ਉਹਦੇ ਵਿੱਚ ਟਮਾਟਰ ਵੀ ਲਿਖੇ ਹੁੰਦੇ ਨੇ। ਹੁਣ ਜੇ ਕਿਸਾਨ ਹੈ ਜਿਹੜਾ ਉਹ ਟਮਾਟਰ ਨਹੀਂ ਲੈ ਕੇ ਆਉਂਦਾ, ਉਹਦੇ ਬਿਨਾਂ ਸਬਜ਼ੀ ਵਧੀਆ ਨਹੀਂ ਬਣਦੀ, ਤੇ ਸਲਾਦ ਦੇ ਵਿੱਚ ਵੀ ਰੱਖਣਾ, ਜੇ ਨਾ ਰੱਖਿਆ ਤਾਂ ਉਹਦੀ ਬੇਇੱਜ਼ਤੀ ਹੁੰਦੀ ਹੈ। ਬਰਾਤੀ ਆਖਣਗੇ ਵੀ ਸਾਨੂੰ ਖਾਣਾ ਦਾਣਾ ਭੋਜਨ ਵੀ ਚੱਜ ਦਾ ਨਹੀਂ ਦਿੱਤਾ, ਸਬਜ਼ੀ ਵੀ ਸਵਾਦ ਨਹੀਂ ਬਣਾਈ। ਤਾਂ ਕਿਸਾਨ ਕੀ ਕਰਦਾ, ਉਹ ਆਪਣੀ ਘਰ ਵਾਲੀ ਨੂੰ ਉਹੀ 500 ਰੁਪਏ ਜਿਹੜਾ ਸੰਭਾਲ ਕੇ ਰੱਖਿਆ ਹੋਇਆ ਸੀ ਉਹ ਲੈ ਕੇ ਆਉਣ ਲਈ ਕਹਿੰਦਾ, ਤੇ ਉਹ 500 ਰੁਪਏ ਲੈ ਕੇ ਉਹ ਜਦੋਂ ਸਮਾਨ ਖਰੀਦਣ ਜਾਂਦਾ ਤਾਂ ਜਦੋਂ ਟਮਾਟਰ ਖਰੀਦਦਾ, ਉਧਰੋਂ ਟਮਾਟਰਾਂ ਦੀ ਸਪਲਾਈ ਹੈ ਜਿਹੜੀ ਅਡਾਨੀ ਨੇ ਘਟਾਤੀ, ਜਿਹਦੇ ਨਾਲ ਟਮਾਟਰਾਂ ਦਾ ਜਿਹੜਾ ਰੇਟ ਆ ਉਹ 200 ਰੁਪਏ ਕਿਲੋ ਹੋ ਗਿਆ। ਤੇ ਹੁਣ ਜਿਹੜਾ ਕਿਸਾਨ 100 ਰੁਪਏ, ਸੌਰੀ, 100 ਕਿਲੋ ਟਮਾਟਰ 5 ਰੁਪਏ ਕਿਲੋ ਦੇ ਹਿਸਾਬ ਨਾਲ ਵੇਚ ਕੇ ਆਇਆ ਸੀ, 500 ਰੁਪਏ ਦੇ ਵੇਚ ਕੇ ਆਇਆ ਸੀ, ਤਾਂ ਉਹੀ 500 ਰੁਪਏ ਨਾਲ ਹੁਣ ਕਿਸਾਨ ਨੂੰ ਕਿੰਨੇ ਕਿਲੋ ਟਮਾਟਰ ਮਿਲਣਗੇ? ਤਾਂ ਕਿਸਾਨ ਨੂੰ ਸਾਰੇ 2.5 ਕਿਲੋ ਟਮਾਟਰ ਮਿਲਣਗੇ। ਤਾਂ ਉਹਦੇ ਵਿੱਚ ਜਿਹੜੀ ਕਿਸਾਨ ਨੇ ਮਿਹਨਤ ਕੀਤੀ ਸੀ ਤੇ ਜਿਹੜੀ ਮਜ਼ਦੂਰ ਨੇ ਕੀਤੀ ਸੀ, ਜਿੰਨਿਆਂ ਨੇ ਵੀ ਮਿਹਨਤ ਕੀਤੀ ਸੀ, ਉਹ ਸਾਰੀ ਮਿਹਨਤ ਹੈ ਜਿਹੜੀ ਉਹ ਮਿੱਟੀ ਦੇ ਵਿੱਚ ਮਿਲ ਗਈ। ਤੇ ਇਸੇ ਤਰ੍ਹਾਂ ਹੀ ਇਹ ਕਪਾਹ ਵਾਲੇ ਕਿਸਾਨ ਨਾਲ ਹੁੰਦਾ ਹੈ, ਇਸੇ ਤਰ੍ਹਾਂ ਹੀ ਝੋਨੇ ਵਾਲੇ ਕਿਸਾਨ ਨਾਲ ਹੁੰਦਾ ਹੈ, ਤੇ ਇਸੇ ਤਰ੍ਹਾਂ ਹੀ ਮਜ਼ਦੂਰ ਨਾਲ ਹੁੰਦਾ ਤੇ ਦਿਹਾੜੀਦਾਰ ਨਾਲ ਹੁੰਦਾ, ਦੁਕਾਨਦਾਰ ਨਾਲ ਹੁੰਦਾ। ਕਿਉਂਕਿ ਮਜ਼ਦੂਰ ਦੀ ਮਜ਼ਦੂਰੀ ਤਾਂ ਉਨੀ ਹੀ ਹੁੰਦੀ ਹੈ, ਦਿਹਾੜੀਦਾਰ ਦੀ ਦਿਹਾੜੀ ਵੀ ਉਨੀ ਹੁੰਦੀ ਹੈ, ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ ਨੇ। ਹਰ ਰੋਜ਼ ਆਪਣੀ ਜਿਹੜੀ ਪੈਸੇ ਦੀ ਪਰਚੇਜਿੰਗ ਪਾਵਰ ਹੈ ਉਹ ਘਟਾਈ ਜਾ ਰਹੀ ਹੈ, ਆਪਣੀ ਜਿਹੜੀ ਮਿਹਨਤ ਆ ਉਹਨੂੰ ਮਿੱਟੀ ਦੇ ਵਿੱਚ ਮਿਲਾਇਆ ਜਾ ਰਿਹਾ ਹੈ। ਹਾਂਜੀ, ਧੰਨਵਾਦ।